ਸਤਿਕਾਰਯੋਗ ਭੈਣੋ ਤੇ ਭਰਾਵੋ, ਮੈਂ ਪ੍ਰਭਜੋਤ ਸਿੰਘ, ਪ੍ਰਿੰਸੀਪਲ, ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਅੱਜ ਤੁਹਾਡੇ ਨਾਲ ਜੋ ਸੰਸਾਰ ਦੇ ਵਿੱਚ ਮਹਾਮਾਰੀ ਫੈਲੀ ਹੋਈ ਹੈ, ਪਿਛਲੇ ਛੇ ਮਹੀਨਿਆਂ ਤੋਂ ਅਸੀਂ ਸਾਰੇ ਇੱਕ ਸੰਤਾਪ ਹੰਢਾ ਰਹੇ ਹਾਂ, ਉਸ ਸੰਬੰਧੀ ਕੁਝ ਜ਼ਰੂਰੀ ਗੱਲਬਾਤ ਕਰਨ ਲਈ ਅ, ਪੇਸ਼ ਹੋ ਰਿਹਾ। ਭੈਣੋ ਤੇ ਭਰਾਵੋ, ਜਦੋਂ ਕਰੋਨਾ ਦਾ ਇੱਕ ਵਾਰ ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਫਸਟ ਵੀਕ ਦੌਰ ਚੱਲ ਰਿਹਾ ਸੀ, ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਜਦ ਵੀ ਕੋਈ ਸਾਡੇ ਘਰ ਆਉਂਦਾ ਸੀ ਤਾਂ ਉਹ ਕਰੋਨਾ ਚੱਕੀ ਫਿਰਦਾ ਹੈ। ਹੌਲੀ ਹੌਲੀ ਸਾਡੇ ਮੀਡੀਆ ਨੇ ਜਾਂ ਸਾਡੇ ਆਲੇ ਦੁਆਲੇ ਵਿੱਚੋਂ ਅਸੀਂ ਕੁਝ ਸਿੱਖ ਕੇ ਇੰਨੇ ਕੁ ਚੇਤਨ ਹੋਏ ਹੈ ਕਿ ਸਾਨੂੰ ਇਹ ਪਤਾ ਲੱਗਿਆ ਕਿ ਬਿਮਾਰੀ ਬਹੁਤ ਖਤਰਨਾਕ ਹੈ, ਇਹਦੇ ਨਤੀਜੇ ਬਹੁਤ ਖਤਰਨਾਕ ਨੇ, ਇਹਦੇ ਸਿੱਟੇ ਬਹੁਤ ਘਾਤਕ ਨੇ। ਪਰ ਫਿਰ ਵੀ ਆਪਾਂ ਨੂੰ ਅਸਲ ਜ਼ਿੰਦਗੀ ਜਿਉਣੀ ਚਾਹੇ ਪੈਣੀ ਹੈ ਔਰ ਜ਼ਿੰਦਗੀ ਜਿਉ ਰਹੇ ਹਾਂ। ਸਰਕਾਰ ਨੇ ਸ਼ੁਰੂ ਸ਼ੁਰੂ ਚ ਲਾਕਡਾਊਨ ਲਾਇਆ, ਜਿਹਦੇ ਨਾਲ ਸਮੁੱਚੀ ਦੇਸ਼ ਦੀ ਆਰਥਿਕਤਾ ਦਾ ਬਹੁਤ ਨੁਕਸਾਨ ਹੋਇਆ। ਪਰ ਹੌਲੀ ਹੌਲੀ ਸਰਕਾਰਾਂ ਨੂੰ ਵੀ ਇਸ ਗੱਲ ਦੀ ਸਮਝ ਆਈ ਤੇ ਆਮ ਲੋਕਾਂ ਨੂੰ ਵੀ ਇਹ ਸਮਝ ਆ ਗਈ ਕਿ ਕਰੋਨਾ ਘਾਤਕ ਬਿਮਾਰੀ ਜ਼ਰੂਰ ਹੈ, ਪਰ ਇਹਦਾ ਅਸੀਂ ਮੁਕਾਬਲਾ ਕਰ ਸਕਦੇ ਹਾਂ। ਅਸੀਂ ਮੁਕਾਬਲਾ ਕਿਵੇਂ ਕਰ ਸਕਦੇ ਹਾਂ? ਜਿਵੇਂ ਕਿ ਸਾਡਾ ਪ੍ਰਸ਼ਾਸਨ ਜਾਂ ਸਾਡੀਆਂ ਡਾਕਟਰੀ ਟੀਮਾਂ ਜਿਹੜੀਆਂ ਸਲਾਹ ਦਿੰਦੀਆਂ ਕਿ ਸਾਨੂੰ ਜਦ ਵੀ ਕੋਈ ਲੱਛਣ ਦਿੰਦਾ ਹੈ ਤਾਂ ਸਾਨੂੰ ਉਹਦਾ ਚੈੱਕਅਪ ਕਰਾਉਣਾ ਚਾਹੀਦਾ। ਉਹਦਾ ਚੈੱਕਅਪ ਕਰਾਉਣ ਲਈ ਆਪਦੇ ਆਪ ਨੂੰ ਅੱਗੇ ਆਉਣਾ ਚਾਹੀਦਾ ਹੈ। ਸਾਨੂੰ ਬਚਾਅ ਰੱਖਣਾ ਚਾਹੀਦਾ ਇੱਕ ਦੂਜੇ ਤੋਂ, ਇਹਤਿਆਤ ਵਰਤਣਾ ਚਾਹੀਦਾ, ਮਾਸਕ ਦੀ ਵਰਤੋਂ ਕਰਨੀ ਚਾਹੀਦੀ, ਸੈਨੀਟਾਈਜ਼ਰ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇ ਕਿਸੇ ਪਰਿਵਾਰ ਦੇ ਵਿੱਚ ਅਜਿਹੇ ਕੋਈ ਲੱਛਣ ਦੀਂਹਦੇ ਹੈ ਤਾਂ ਸਮੁੱਚੇ ਪਰਿਵਾਰ ਨੂੰ ਆਪਦਾ ਜਿਹੜਾ ਟੈਸਟ ਕਰਾਉਣਾ ਚਾਹੀਦਾ ਹੈ, ਤਾਂ ਜੋ ਉਹ ਟੈਸਟ ਕਰਾ ਕੇ ਉਹਨੂੰ ਇਹ ਪਤਾ ਲੱਗ ਜੇ ਕਿ ਉਹਨੂੰ ਬ- ਅਸਲ ਬਿਮਾਰੀ ਕੀ ਹੈ। ਜਿਸ ਤਰ੍ਹਾਂ ਅੱਜਕੱਲ੍ਹ ਸੀਜ਼ਨਲ ਚੇਂਜ ਚੱਲ ਰਹੀ ਹੈ, ਮੌਸਮੀ ਪਰਿਵਰਤਨ ਹੈ, ਮੌਸਮੀ ਪਰਿਵਰਤਨ ਦੇ ਵਿੱਚ ਖੰਘ ਜ਼ੁਕਾਮ ਆਮ ਹੈ। ਇਹਦਾ ਮਤਲਬ ਇਹ ਨਹੀਂ ਜਾਂ ਬੁਖਾਰ ਚੜ੍ਹ ਜਾਣ ਦਾ ਮਤਲਬ ਇਹ ਨਹੀਂ ਕਿ ਸਾਨੂੰ ਕਰੋਨਾ ਹੋ ਗਿਆ। ਸੋ ਇਸ ਲਈ ਮੇਰੀ ਸਾਰੇ ਭੈਣ ਤੇ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਕਰੋਨਾ ਨੂੰ ਅ, ਇੱਕ ਸਹਿਮ ਨਾ ਬਣਾਈਏ, ਇੱਕ ਡਰ ਨਾ ਬਣਾਈਏ। ਕਰੋਨਾ ਤੋਂ ਬਚਣ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਇਹਤਿਆਤ ਦੀ ਵਰਤੋਂ ਕਰੀਏ, ਅਜਿਹੇ ਇਹਤਿਆਤ ਦੀ ਵਰਤੋਂ ਕਰੀਏ ਕਿ ਜਿਹਦੇ ਨਾਲ।